ਨਾ ਪੁੱਤ, ਉੱਠ ਮਿੱਟੀ।
ਹਾਂਜੀ ਮੰਮੀ। ਹਾਂਜੀ, ਦੱਸੋ।
ਮੈਂ ਕੀ ਗੱਲ, ਚੁੱਪ ਜੀ ਕਿਉਂ ਹੋ ਕੇ ਬਹਿ ਗਈ ਹਾਂ?
ਕੁਛ ਨੀ ਮੰਮੀ, ਓਦਾਂ ਹੀ ਲੰਮੇ ਪਈ ਹਾਂ।
ਇੰਨਾ ਪਰਦਾ ਨਾ ਰੱਖ, ਮੈਨੂੰ ਪਤਾ ਤੂੰ ਫੋਨ ਤੇ ਡਈ ਆਂ ਕਿਸੇ ਨਾਲ। ਕਿਹਦੇ ਨਾਲ ਗੱਲ ਕਰਕੇ ਹਟੀ ਆਂ?
ਗੱਲ ਮੰਮੀ ਕਿਹਦੇ ਨਾਲ ਕਰਨੀ, ਮੈਂ ਆਪਣੀ ਭੈਣ ਨਾਲ ਕਰਨ ਦੀ ਹਾਂ।
ਹਾਂ, ਤੇ ਫਿਰ ਕਿਉਂ ਮੂੰਹ ਵੱਟ ਕੇ ਬਹਿ ਗਈ ਆ? ਕੋਈ ਗੱਲ ਹੋਈ ਭੈਣਾਂ ਭੈਣਾਂ ਦੀ?
ਨਹੀਂ ਮੰਮੀ, ਕੋਈ ਗੱਲ ਵੀ ਨਹੀਂ ਹੋਈ, ਦੱਸ ਮੈਂ ਲੰਮੇ ਨਹੀਂ ਪੈ ਸਕਦੀ?
ਭਾਵੇਂ ਦੱਸ ਤੇ ਭਾਵੇਂ ਨਾ ਦੱਸ, ਓਦਾਂ ਇਹ ਦੱਸ ਵੀ ਸੁੱਖ ਸ਼ਾਂਤੀ ਹੈ ਨਾ ਉੱਥੇ ਸਾਰੇ?
ਹਾਂਜੀ ਮੰਮੀ, ਸਾਰੇ ਠੀਕ ਠਾਕ, ਵਧੀਆ ਵਾ।
ਹਾਏ ਹਾਏ, ਮੈਂ ਤਾਂ ਡਰ ਹੀ ਗਈ, ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਚਾਪ ਜੀ ਹੋ ਕੇ ਤੇ ਲੰਮੇ ਪੈ ਗਈ।
ਨਹੀਂ ਮੰਮੀ, ਵੈਸੇ ਓਦਾਂ ਹੀ, ਤੁਹਾਨੂੰ ਪਤਾ ਹੁਣ ਦਿਨ ਕਿੱਦਾਂ ਦੇ ਹੈਗੇ ਨੇ, ਸੁਸਤੀ ਜਿਹੀ ਮਾਰੇ ਤੇ ਮੈਨੂੰ ਨੀਂਦ ਜਿਹੀ ਆਉਂਦੀ, ਮੈਂ ਕਿਹਾ ਚੱਲ ਘੜੀ ਕੁ ਲੰਮੇ ਪੈ ਜਾਂਦੀ, ਵਿਹਲੇ ਤੇ ਹੈਗੇ ਹਾਂ।
ਚੱਲ ਪੈ ਜਾ ਫਿਰ, ਮੈਂ ਕੋਈ ਕੰਮ ਕਰ ਵੇਖ ਲਾਂ ਹੈਂ।
ਮੰਮੀ, ਤੁਸੀਂ ਵੀ ਕਰ ਲਓ ਘੜੀ ਆਰਾਮ, ਕੰਮ ਤੇ ਹੁਣ ਕੋਈ ਵੀ ਨਹੀਂ ਹੈਗਾ।
ਚੱਲ ਕੋਈ ਨਹੀਂ, ਕਿਤੇ ਨਾ ਕਿਤੇ ਹੱਥ ਮਾਰਨੀ ਆ, ਥੋੜਾ ਵਿਹੜਾ ਵੂਹੜਾ ਸਾਫ਼ ਕਰ ਲੈਂਦੀ ਆ ਹੈਂ।
ਚੱਲ ਵੇਖ ਲਓ ਫਿਰ, ਕਰ ਲਓ। ਤੁਹਾਨੂੰ ਮੈਂ ਕੀ ਦੱਸਾਂ ਕਿ ਉਹਨੇ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਨੇ। ਸਹੀ ਆਂਦੇ ਨੇ ਸਿਆਣੇ, ਕੋਈ ਨਹੀਂ ਕਿਸੇ ਦਾ ਸਾਥ ਦਿੰਦਾ ਗਰੀਬੀ ਦੇ ਵਿੱਚ। ਜੇ ਕਿਸੇ ਕੋਲ ਪੈਸੇ ਹੋਣ ਨਾ ਚਾਰ, ਤੇ ਸਾਰੇ ਭੱਜੇ ਆਉਂਦੇ ਆ। ਜਿਹਦੇ ਕੋਲ ਪੈਸੇ ਆ ਤੇ ਉਹ ਆਂਦਾ ਸਿਰਫ ਮੈਂ ਹੀ ਆ, ਬਾਕੀ ਤੇ ਕੋਈ ਹੈ ਹੀ ਨਹੀਂ। ਆ ਗਏ ਜੀ।
ਬੈਠੀ ਹਾਂ।
ਰੋਂਦਾ ਤੇ ਨਹੀਂ ਅੱਜ ਮੈਂ?
ਕਰਦਾ ਤੇ ਹੈਗਾ ਸੀ। ਇੱਥੋਂ ਤਾਂ ਬੜਾ ਖੁਸ਼ ਗਿਆ ਵੀ ਮੈਂ ਸਕੂਲੇ ਚੱਲਿਆ। ਪਹਿਲਾਂ ਉੱਥੇ ਨਿਆਣਿਆਂ ਨਾਲ ਵੀ ਡਹਿ ਪਿਆ। ਜਦੋਂ ਬੱਸ ਆਈ ਤੇ ਉਦੋਂ ਵੀ ਚਾਅ ਸੀ ਤੇ ਬਹਿਣ ਲੱਗਿਆ ਫਿਰ ਕਰਦਾ ਸੀ।
ਜ਼ਿਆਦਾ ਤਾਂ ਨਹੀਂ ਸੀ ਰੋਂਦਾ?
ਉਹ ਇੰਨਾ ਤੇ ਕਰਦੇ ਹੀ ਆ ਨਿਆਣੇ।
ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਐਵੇਂ ਕਿਤੇ ਨਿਆਣਾ ਰੋਈ ਨਾ ਜਾਏ ਸਾਰਾ ਦਿਨ।
ਨਵਦੀਪ, ਮੇਰੀ ਸੁਣ ਗੱਲ, ਨਿਆਣੇ ਇਦਾਂ ਹੀ ਕਰਦੇ ਨੇ। ਹੁਣ ਹੱਸ ਕੇ ਤੇ ਕੋਈ ਨਿਆਣਾ ਵੀ ਨਹੀਂ ਜਾਂਦਾ। ਤੇ ਨਾਲੇ ਹੁਣ ਵਧੀਆ ਸਕੂਲੇ ਪਾਇਆ। ਜੇ ਆਪਾਂ ਤੇ ਲਾਡ ਵਹਿੰਦੇ ਰਹੇ ਨਾ, ਤੇ ਪੈਸੇ ਵੀ ਇੰਨੇ ਲਾਏ ਨੇ, ਤੇ ਇਦਾਂ ਫਾਇਦਾ ਨਹੀਂ ਹੋਣਾ ਕੋਈ ਵੀ।
ਤੇ ਛੁੱਟੀ ਕਿੰਨੇ ਕੁ ਵਜੇ ਹੋਣੀ ਆ?
ਛੁੱਟੀ ਵੱਲੋਂ ਮੈਂ ਪੁੱਛ ਆਂਦੇ ਵੀ 2-2:30 ਵਜੇ ਹੁੰਦੀ ਸਕੂਲੇ ਛੁੱਟੀ, ਤੇ ਛੋਟੇ ਨਿਆਣਿਆਂ ਨੂੰ 12 ਕੁ ਵਜੇ ਕਰ ਦਿੰਦੇ ਆ। ਤੇ ਗੱਡੀ ਵੀ ਆਈ ਨਹੀਂ, ਕਹਿੰਦੇ ਛੋਟੀ ਗੱਡੀ ਦੇ ਨਿਆਣੇ ਨਿੱਕੇ ਛੱਡ ਜਾਣੇ ਆ।
ਅੱਛਾ।
ਤੇ ਮੈਂ ਕਿਹਾ ਚੱਲ ਚੰਗਾ ਹੋ ਗਿਆ। ਮੈਂ ਸੋਚਣ ਡਿਆ ਵੀ ਜੇ ਲੈਣ ਜਾਣਾ ਪੈਂਦਾ ਤੇ ਆਪਾਂ ਰੋਜ਼ ਰੋਜ਼ ਕਿਹਦਾ ਸੰਦ ਮੰਗਣਾ ਕਰਨਾ ਸੀ।
ਤੇ ਹੋਰ ਚਲੋ ਵਧੀਆ ਹੋ ਗਿਆ ਸਗੋਂ ਆਪ ਹੀ ਛੱਡ ਜਾਂਦੇ ਨੇ।
ਤੇ ਹੋਰ।
ਨਾਲੇ ਪਿੰਦਰ ਇੰਨੀ ਤੇ ਫੀਸ ਲੈਂਦੇ ਆ, ਛੱਡ ਕੇ ਤੇ ਜਾਣਾ ਹੀ ਪੈਣਾ ਉਹਨਾਂ ਨੂੰ।
ਆਹੋ, ਕਿਰਾਇਆ ਵੀ ਜਦੋਂ ਲੈਣਾ ਤੇ ਫਿਰ ਉਹ ਤਾਂ ਹੀ ਚਲੋ ਵੱਧ ਤਾਂ ਹੀ ਲੈਂਦੇ ਨੇ ਵੀ ਮੁੜ ਕੇ ਸਹੂਲਤ ਵੀ ਹੈਗੀ ਹੈ ਨਾ।
ਆਹੋ।
ਇਹ ਵੀ ਚੀਜ਼ ਹੈਗੀ ਹੈ।
ਹਾਂਜੀ, ਇਹ ਤੇ ਹੈਗਾ ਹੀ ਆ।
ਨਹੀਂ ਤੇ ਆਪ ਜੇ ਛੱਡ ਕੇ ਆਉਣਾ ਪੈਂਦਾ, ਲਿਆਉਣਾ ਪੈਂਦਾ, ਤੇ ਕਿੰਨਾ ਖਰਚਾ ਵਧਣਾ ਹੀ ਸੀ।
ਤੇ ਪਿੰਦਰ, ਤੁਹਾਨੂੰ ਪਤਾ ਅੱਜ ਮੇਰੀ ਭੈਣ ਦਾ ਫੋਨ ਆਉਣ ਡਿਆ ਸੀ।
ਜੱਸ ਦਾ?
ਹਾਂਜੀ।
ਠੀਕ ਠਾਕ ਨੇ?
ਹੈਗੇ ਤੇ ਠੀਕ ਠਾਕ ਨੇ, ਪਰ ਇੰਨੀਆਂ ਗੱਲਾਂ ਸੁਣਾਈਆਂ ਨਾ ਉਹਨੇ ਮੈਨੂੰ, ਕੋਈ ਹਿਸਾਬ ਹੀ ਨਹੀਂ।
ਕਿਉਂ? ਕਿਹੜੀ ਗੱਲੋਂ?
ਪੈਸਿਆਂ ਤੋਂ। ਕਹਿੰਦੀ ਸੀ, ਤੁਹਾਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਣਾ? ਮੈਨੂੰ ਪਰਮ ਨੇ ਸਾਰਾ ਕੁਝ ਦੱਸਤਾ ਵਾ। ਬਹੁਤੀਆਂ ਹੀ ਗੱਲਾਂ ਕੀਤੀਆਂ ਉਹਨੇ ਤੇ ਮੈਨੂੰ।
ਮੈਂ ਸੋਚਿਆ ਵੀ ਦੋਵਾਂ ਨੇ ਸਲਾਹ ਨਾਲ ਦਿੱਤੇ ਹੋਣਗੇ ਪੈਸੇ।
ਕੀ ਪਤਾ ਸੀ ਪਿੰਦਰ ਮੈਨੂੰ ਉਹਨਾਂ ਨੇ ਤੁਹਾਨੂੰ ਪੈਸੇ ਦੇਣੇ ਆ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਤਾਂ ਕਦੇ ਵੀ ਨਹੀਂ ਸੀ ਲੈ ਦੇਣੇ ਤੁਹਾਨੂੰ।
ਪਰ ਮੈਨੂੰ ਥੋੜ੍ਹਾ ਇੰਨਾ ਪਤਾ ਸੀ।
ਚੱਲ ਕੋਈ ਗੱਲ ਨਹੀਂ, ਫਿਰ ਹੁਣ ਕੀ ਕਰਨਾ।
ਮੇਰੀ ਇੱਕ ਗੱਲ ਸੁਣੋ, ਹੁਣ ਕੋਈ ਹੀਲਾ ਵਸੀਲਾ ਕਰਕੇ ਨਾ ਇਹਨਾਂ ਦਾ 10,000 ਰੁਪਈਆ ਮੋੜ ਦਿਓ ਤੁਸੀਂ।
ਨਵਦੀਪ, ਅਜੇ ਤੇ ਨਹੀਂ ਉਹ ਕੁਝ ਵੀ ਹੋ ਸਕਦਾ। ਹੁਣ ਹਜੇ ਮੁੰਡੇ ਨੂੰ ਸਕੂਲੇ ਪਾਇਆ, ਕਿੱਥੋਂ ਲਿਆਈਏ ਇੰਨੇ ਪੈਸੇ?
ਪਿੰਦਰ, ਹੁਣ ਮੈਂ ਵੀ ਕੀ ਕਰਾਂ? ਉਹਨੇ ਜਦੋਂ ਵੀ ਕਿਤੇ ਫੇਰ ਫੋਨ ਕੀਤਾ ਨਾ, ਇਹੋ ਰੋਣਾ ਰੋਈ ਜਾਣਾ ਵੀ ਤੁਸੀਂ ਸਾਡੇ ਤੋਂ ਪੈਸੇ ਲਏ ਨੇ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਜਦੋਂ ਕਿਤੇ ਆਉਂਦੇ ਨਾ ਹੱਥ 'ਚ ਪੈਸੇ, ਪਹਿਲਾਂ ਇਹਨਾਂ ਦਾ ਮੋੜ ਕੇ ਆਉਂਦੇ ਆ 10,000 ਰੁਪਈਆ।
ਹਾਂ, ਇਹਨਾਂ ਦੇ ਮੋੜ ਦਿਓ, ਐਵੇਂ ਕਿਸੇ ਦੀਆਂ ਗੱਲਾਂ।
ਤੇ ਗਾਂਹ ਇਹ ਆ ਵੀ ਸਬਕ ਆ ਗਿਆ, ਇਹਨਾਂ ਕੋਲੋਂ ਨਹੀਂ ਲੈਣੇ।
ਸਹੀ ਗੱਲ ਆ।
ਹੋਰ ਕਿਸੇ ਕੋਲ ਭਾਵੇਂ ਲੈ ਲਈਏ, ਪਰ ਰਿਸ਼ਤੇਦਾਰ ਕੋਲੋਂ ਨਹੀਂ ਪੈਸਾ ਮੰਗਣਾ।
ਐਨਾ ਚੰਗਾ ਤੇ ਆਪਾਂ ਆਪਣੀ ਕੋਈ ਚੀਜ਼ ਚੂਜ਼ ਵੇਚ ਦਿੰਦੇ ਤੇ ਉਹੀ।
ਨਵਦੀਪ, ਵੇਚਣਾ ਵੀ ਕੀ ਸੀ?
ਮੱਝਾਂ ਹੀ ਉਹੋ ਹੀ ਇੱਕ ਅੱਧੀ ਵੇਚ ਦਿੰਦੇ, ਹੋਰ ਫਿਰ ਕੀ ਕਰਨਾ ਸੀ?
ਚੱਲ
ਗੱਲਾਂ ਤਾਂ ਨਾ ਸੁਣਨੀਆਂ ਪੈਂਦੀਆਂ ਇੰਨੀਆਂ।
ਆਹੋ, ਹੈ ਤੇ ਸਹੀ ਹੈ, ਪਰ ਹੁਣ ਕੀ ਕਰਨਾ ਵਾ?
ਪਰ ਇੱਕ ਗੱਲ ਹੈਗੀ, ਬੇਗਾਨੇ ਤੇ ਗੱਲਾਂ ਕਰਦੇ ਚੰਗੇ ਲੱਗਦੇ ਨੇ, ਤੇ ਇਹ ਮੇਰੀ ਆਪਣੀ ਭੈਣ ਹੋ ਕੇ ਨਹੀਂ ਮੈਨੂੰ ਛੱਡਦੀ।
ਤੇ ਉਹਦੀ ਸੋਚ ਹੀ ਇਦਾਂ ਦੀ ਹੈ।
ਕਿਹੜਾ ਕਿਸੇ ਦਾ ਜੀ ਕਰਦਾ ਮੰਗਣ ਨੂੰ, ਮਜਬੂਰੀ ਮੰਗਵਾਉਂਦੀ ਬੰਦੇ ਕੋਲੋਂ।
ਆਹੋ। ਚਲੋ ਕੋਈ ਗੱਲ ਨਹੀਂ, ਤੂੰ ਨਾ ਇੰਨਾ ਟੈਨਸ਼ਨ ਲੈ, ਤੇ ਕੋਈ ਨਹੀਂ, ਵਧੀਆ ਹੋ ਜਾਣਾ ਆਪੇ ਸਾਰਾ ਕੁਝ। ਮੰਮੀ ਕਿੱਥੇ ਆ?
ਮੰਮੀ ਉਹ ਵੇਖੋ ਅੰਦਰ ਲੰਮੇ ਪਏ ਨੇ।
ਚੱਲ ਆ ਗਿਆ ਮੈਂ। ਮੰਮੀ, ਪੀਣ ਕਰਤਾ ਜੀ ਫਿਰ ਮੈਂ ਕਿਹਾ ਛੱਡ ਆਵਾਂ ਚੱਕੀ ਤੇ ਦਾਣੇ।
ਵੇ ਪੁੱਤ, ਪੀਣ ਕੀ ਕਰਨਾ ਈ? ਉਦਾਂ ਦੇ ਤੇਰੇ ਪਿਓ ਦੇ ਕੰਮ, ਪਿਛਲੀ ਵਾਰੀ ਦਾਣੇ ਕੱਢੇ ਤੇਰੇ ਪਿਓ ਨੇ ਤੇ ਮੈਨੂੰ ਦੱਸਿਆ ਹੀ ਨਹੀਂ ਭੜੋਲੇ 'ਚ ਦਾਣੇ ਹੈ ਨਹੀਂ।
ਅੱਛਾ।
ਜੇ ਮੈਨੂੰ ਪਤਾ ਹੁੰਦਾ ਮੈਂ ਕੋਈ ਆਟਾ ਦਲੀਆ ਕਰ ਲੈਣਾ ਸੀ।
ਕਣਕ ਹੈ ਨਹੀਂ?
ਨਾ, ਕਣਕ ਕਿਤੇ ਭੜੋਲਾ ਤਾਂ ਹੱਥ ਨਹੀਂ ਲਾਉਣ ਦੇਣ ਡਿਆ, ਵਿੱਚ ਹੈ ਹੀ ਕੱਖ ਨਹੀਂ।
ਤੂੰ ਹੁਣ ਫਿਰ ਮੰਮੀ ਕੀ ਕਰਨਾ ਹੈ?
ਹੁਣ ਏਦਾਂ ਕਰ, ਆਪਣੀ ਚਾਚੀ ਵੱਲ ਜਾ, ਉਹਨੂੰ ਆਖੀ ਵੀ ਸਾਨੂੰ 20 ਕਿਲੋ ਜਾਂ 30 ਕਿਲੋ ਕਣਕ ਦੇ ਦੇ, ਨਵੀਂ ਆਊਗੀ ਤੇ ਤੁਹਾਨੂੰ ਦੇ ਦਾਂਗੇ।
ਮੰਮੀ, ਮੇਰਾ ਨੀ ਜੀ ਕਰਨ ਦਾ ਜਾਣ ਨੂੰ। ਉਹਨੇ ਵੀ ਅੱਗੋਂ ਗੱਲਾਂ ਸੁਣਾਉਣੀਆਂ ਨੇ, ਤੁਹਾਨੂੰ ਪਤਾ ਹੀ ਏ।
ਤੇ ਜਾਂ ਏਦਾਂ ਕਰਕੇ ਵੇਖ ਲਾ, ਅਸੀਂ ਕਿਹੜਾ ਕਦੀ ਅੱਗੇ ਲਿਆਂਦਾ, ਚੱਕੀ ਵਾਲੇ ਨਾਲ ਗੱਲ ਕਰ ਲਾ।
ਚਲੋ ਉਹਦੇ ਨਾਲ ਕਰਕੇ ਵੇਖਣਾ ਵਾ, ਪਰ ਇਹਨਾਂ ਕੋਲ ਨਹੀਂ ਲੈਣੇ, ਇਹਨਾਂ ਕੋਲ ਵੀਹ ਵੀਹ ਗੱਲਾਂ ਸੁਣਾਉਣੀਆਂ ਨੇ।
ਚੱਲ ਵੇਖ ਲਾ ਹੁਣ ਜਿੱਦਾਂ ਤੈਨੂੰ ਠੀਕ ਲੱਗਦਾ, ਨਹੀਂ ਤਾਂ ਉਹ ਵੇਖ ਲਓ ਡੇਰੇ ਵਾਲੇ ਨੂੰ ਪੁੱਛ ਲੈ, ਫਿਰ ਕੀ ਆ, ਉਹਨਾਂ ਕੀ ਕਹਿਣਾ।
ਚੱਲ ਵੇਖਣਾ ਇੱਕ ਵਾਰੀ ਪੁੱਛ ਕੇ ਉਹਨਾਂ ਨੂੰ।
ਪੁੱਛ ਕੇ ਵੇਖ ਲਾ, ਆਖੀ ਤੁਹਾਨੂੰ ਪਹਿਲਾਂ ਸਾਰਿਆਂ ਨੂੰ ਪਹਿਲਾਂ ਤੁਹਾਨੂੰ ਹੀ ਕਣਕ ਦੇਵਾਂਗੇ ਜਦੋਂ ਨਵੀਂ ਆਏਗੀ।
ਆਹੋ, ਪਰ ਫਿਰ ਵੀ 20 ਕਿਲੋ ਨਾਲ ਸਰਨਾ ਥੋੜੀ ਹਜੇ।
ਵੀ ਚੱਲ 20 ਕਿੱਲੋ ਮੰਗ, ਕਿਸੇ ਨੂੰ ਹੁਣ ਜਾ ਕੇ ਕਵਾਂਗੇ ਮਣ ਪੱਕੀ ਦੇ, ਕੋਈ ਦਊਗਾ?
ਆਹੋ, ਗੱਲ ਤੇ ਤੁਹਾਡੀ ਸਹੀ ਹੈ।
ਮਾੜੀ ਨੂੰ ਕੌਣ ਚੀਜ਼ ਦਿੰਦਾ ਈ?
ਚਲੋ ਕੋਈ ਨਹੀਂ, ਇੰਨੇ ਕੁ ਲੈ ਲੈਣਾ, ਫਿਰ ਵੇਖ ਲਾਂਗੇ ਵਿੱਚ ਵਾਰ ਕਿਤੇ ਮੁੱਲ ਲੈ ਲਾਂਗੇ।
ਆਹੋ ਚੱਲ ਕੋਈ ਨੀ, ਜਾ ਫਿਰ ਮੇਰਾ ਪੁੱਤ, ਤੇ ਮੈਨੂੰ ਦੱਸੀ ਆਣ ਕੇ, ਮੈਂ ਫਿਰ ਪੀਣ ਕਰ ਦਾਂਗੀ।
ਕੋਈ ਗੱਲ ਨਹੀਂ।
ਕੀ ਕਰੇ ਨਿਆਣਾ ਮੁੰਡਾ ਵੀ ਵਿਚਾਰਾ।
ਡੈਡੀ, ਕਿੱਧਰੋਂ ਆਏ?
ਉਹ ਮੈਂ ਉਹ ਦੋਧੀ ਵੱਲ ਗਿਆ, ਮੈਂ ਉਹਦੇ ਕੋਲ ਪੈਸਾ ਲਿਆਉਣਾ ਕੋਈ।
ਅੱਛਾ।
ਤੇ ਉਹ ਫਿਰ ਉਹਨੇ ਹਿਸਾਬ ਸੂਬ ਕੀਤਾ ਸੀ।
ਕਰਤਾ ਏ?
ਆਹੋ, ਤੇ ਉਹ ਆਂਦਾ 5000 ਰੁਪਈਆ ਬਣਿਆ ਤੁਹਾਡਾ 10 ਦਿਨਾਂ ਦਾ।
ਅੱਛਾ।
ਤੇ ਦਿੱਤਾ ਨਹੀਂ ਉਹਨੇ, ਆਂਦਾ ਅੱਜ ਹੈ ਨੀ ਗੇ, ਅੱਜ ਆਂਦਾ ਮੈਂ ਕਢਾਉਣੇ ਆ ਤੇ ਕੱਲ ਨੂੰ ਕਹਿੰਦਾ ਮੈਂ ਲੈ ਆਉਂਗਾ ਆਉਣ ਲੱਗਾ।
ਚਲੋ ਠੀਕ ਆ, ਤੇ ਮੈਂ ਤੇ ਚੱਲਿਆ ਸਾਂ ਚੱਕੀ ਤੇ।
ਕੀ ਗੱਲ ਹੋ ਗਈ?
ਮੰਮੀ ਆਖਣ ਡੇ ਕਣਕ ਹੈ ਹੀ ਨਹੀਂ ਆ।
ਆਹੋ, ਕਣਕ ਮੁੱਕ ਗਈ ਆ। ਇਦਾਂ ਕਰਨਾ, ਅੱਜ ਦੀ ਦਿਹਾੜੀ ਕੱਢੋ ਔਖੀ ਸੌਖੀ ਤੇ ਕੱਲ ਨੂੰ ਉਹਨੇ ਦੇ ਜਾਣੇ ਆ ਪੈਸੇ, ਤੇ ਕੋਈ ਮਣਕ ਲੈ ਆਈ ਹਾਂ।
ਚਲੋ ਫਿਰ ਇਦਾਂ ਹੀ ਕਰ ਲਾਂਗੇ। ਉਦਾਂ ਆਖਣ ਡੇ ਸੀ ਵੀ ਚਾਚੀ ਵੱਲੋਂ ਪੁੱਛ ਲੈ, ਮੈਂ ਉਹਨਾਂ ਨਾਲ ਗੱਲਾਂ ਕਰਨੀਆਂ ਵੀਹ ਵੀਹ।
ਮੇਰੀ ਗੱਲ ਸੁਣ, ਉਹਨਾਂ ਨੂੰ ਪੁੱਛ, ਅੱਜ ਦੀ ਦਿਹਾੜੀ ਲੰਘ ਹੀ ਜਾਣੀ, ਆਟਾ ਹੋਣਾ ਥੋੜਾ ਬਹੁਤਾ ਘਰ।
ਆਹ ਹੋਏਗਾ।
ਤੇ ਕੋਈ ਗੱਲ ਨਹੀਂ, ਕੱਲ ਨੂੰ ਕੋਈ ਮਣ ਖੰਡ ਲੈ ਆਈ।
ਤੇ ਮੁੜ ਕੇ ਇੱਕ ਦੋ ਮਣ ਹੋਰ ਲਵਾਂਗੇ ਤੇ ਉਦੋਂ ਨੂੰ ਕਣਕ ਪੱਕ ਜਾਣੀ ਆ।
ਹੂੰ, ਸਹੀ ਗੱਲ ਆ ਤੁਹਾਡੀ।
ਠੀਕ ਆ ਕਿ ਨਹੀਂ?
ਆਹੋ, ਇਦਾਂ ਹੀ ਕਰਾਂਗੇ ਫਿਰ।
ਕੱਲ ਨੂੰ ਉਹਨੇ ਦੇ ਜਾਣੇ ਆ ਪੈਸੇ। ਆ ਤੇ ਹੁਣ ਨਾ ਤੂੰ ਜਾ, ਕੱਲ ਨੂੰ ਚੱਲ ਜੀ।
ਚਲੋ ਕੋਈ ਗੱਲ ਨਹੀਂ, ਮੈਂ ਤੇ ਉੱਦਾਂ ਚੰਗੇ ਵੇਲੇ ਆ ਗਏ ਤੇ ਮੈਂ ਚੱਲ ਜਾਣਾ ਸੀ ਹੁਣ।
ਆ ਜਾ ਤੂੰ, ਕੋਈ ਨਹੀਂ। ਇੰਦਰ, ਆ ਮਿੱਟੀ ਵੀ ਨਾਲੇ ਉਹ ਤੇਰੇ ਮਗਰੋਂ ਸੁੱਟ ਗਿਆ, ਇਹਦਾ ਵੀ ਕਰ ਲਈਏ ਕੁਛ।
ਵੇਖ ਲਓ, ਹੈ ਤੇ ਵਿਹਲੇ ਹੀ ਆ।
ਛਿੱਟ ਕਣੀ ਦਾ ਪਤਾ ਨਹੀਂ, ਪਾ ਦਈਏ ਕੋਠਿਆਂ ਤੇ, ਫਿਰ ਕੋਠੇ ਚ ਆਉਂਦੇ ਆ।
ਚਲੋ ਕਰ ਲੈਣਾ ਇਦਾਂ ਹੀ।
ਮੈਂ ਲਿਆਵਾਂ ਬਾਲਟਾ ਤੇ ਕਹੀ?
ਲਿਆਓ ਤੁਸੀਂ ਤੇ ਮੈਨੂੰ ਚੁਕਾਓ ਤੇ ਮੈਂ ਸੁੱਟੀ ਜਾਣਾ ਤਾਂ।
ਉਹ ਬੱਲੇ ਬੱਲੇ, ਮੁੜ ਕੇ ਪੱਠਾ ਰਸਤਾ ਵੀ ਪਾਉਣਾ ਹੀ।
ਹਾਂਜੀ, ਲਿਆਓ ਮੈਂ ਭਰਾਂ ਨਹੀਂ ਤੇ।
ਚੱਲ ਠੀਕ, ਕੋਈ ਨੀ, ਮੈਂ ਲੈ ਆਣਾ ਚੁੱਕ ਕੇ।
ਪਿੰਦਰ, ਆ ਤੁਹਾਡਾ ਫੋਨ ਆਉਣ ਡਿਆ।
ਉਹ ਬੱਲੇ ਬੱਲੇ,
ਹੈਲੋ। ਵਧੀਆ ਵਧੀਆ, ਤੂੰ ਸੁਣਾ? ਘਰੇ ਹੀ ਆ? ਕਿੱਥੇ? ਅੱਛਾ, ਠੀਕ ਆ। ਤੇ ਕੋਈ ਨਹੀਂ, ਲੈ ਜਾ ਮੇਰੇ ਤੂੰ। ਅੱਛਾ, ਆਪ ਜਾਣਾ ਪੈਣਾ। ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਦੱਸਣਾ ਹੁਣੇ। ਉਹ ਮੈਂ ਮਾੜੀ ਡੈਡੀ ਨਾਲ ਸਲਾਹ ਕਰ ਲਾਂ। ਚੱਲ ਕੋਈ ਨਹੀਂ, ਚੱਲ ਫਿਰਨੇ ਆ। ਚੰਗਾ ਚੰਗਾ। ਡੈਡੀ,
ਲੈ ਪਾ।
ਆ ਇਹਨੂੰ ਛੱਡੋ, ਉਹ ਫੋਨ ਆਉਣ ਡਿਆ ਮੇਰੇ ਯਾਰ ਦਾ।
ਹਾਂ ਹਾਂ, ਸੌਖੀ ਆ
ਤੋ ਆਹ ਸੌਖੀ ਏ, ਆਂਦਾ ਕੰਪਨੀ ਡਈ ਏ ਕੰਮ ਦੇਣ।
ਕੰਪਨੀ।
ਆਹੋ, ਪਤਾ ਨਹੀਂ ਹੁਣ ਕੰਮ ਹੈ ਕਿੱਦਾਂ ਦਾ ਵਾ, ਇਹ ਵੀ ਹੁਣ ਫਾਰਮ ਭਰਨੇ ਪੈਣੇ ਉੱਥੇ।
ਅੱਛਾ,
ਆਂਦਾ ਮੈਂ ਚੱਲਿਆ ਭਰਨ, ਤੇ ਜੇ ਭਰਨੇ ਤੇ ਆ ਚੱਲੀਏ।
ਤੇ ਪੁੱਤ ਤੂੰ ਤਾਂ ਪੜਿਆ ਵੀ ਥੋੜਾ ਵਾ, ਰੱਖ ਲੈਣਗੇ?
ਉਹ ਡੈਡੀ ਕਹਿੰਦਾ ਰੱਖ ਲੈਣਾ ਉਹਨਾਂ ਨੇ, ਉਹਨਾਂ ਨੂੰ ਕੰਮ ਦੀ ਲੋੜ ਹੈ ਵੀ ਕੰਮ ਕਰਨ ਵਾਲੇ ਬੰਦੇ ਹੋਣ।
ਕੋਈ ਹੱਥੀਂ ਕੰਮ ਕਰਨ ਵਾਲਾ ਵਾ?
ਹੱਥੀਂ ਕੇ।
ਅੱਛਾ, ਤੇ ਪੈਸੇ ਪੂਸੇ ਚੰਗੇ ਦੇਣਗੇ?
ਉਹ ਤਾਂ ਹੁਣ ਉੱਥੇ ਜਾਇਆ ਪਤਾ ਲੱਗੂਗਾ।
ਚੱਲ ਵੇਖ ਲੈ ਪੁੱਤ, ਜੇ ਗੱਲ ਬਣਦੀ ਆ ਤੇ।
ਉਹ ਮੈਂ ਕਿਹਾ ਚੱਲ ਭਰ ਆਉਂਦੇ ਆ, ਜੇ ਨਿਕਲ ਜਾਣਗੇ ਠੀਕ ਹੈ, ਜੇ ਨਾ ਨਿਕਲਣਗੇ ਤੇ ਚਲੋ।
ਨਾਲੇ ਸਾਡੇ ਕੋਲ ਇੱਥੇ ਕਿਹੜੀ ਜ਼ਮੀਨ ਬੜੀ ਆ, ਥੋੜਾ ਜਿਹਾ ਕੰਮ ਆ ਉਹੀ ਕਰ ਲਿਆ ਕਰਨਾ ਵਾ।
ਆਹੋ, ਤੇ ਆਹ ਜਿਹੜਾ ਆਣ ਕੇ ਕੰਮ ਕਰ ਲਾਂਗਾ, ਮੈਂ ਪਹਿਲਾਂ ਉਧਰੋਂ ਹੋ ਆਵਾਂ।
ਪੱਠਾ ਦੱਸਾ ਮੈਂ ਪਾਈ ਜਾਣਾ। ਤੇ ਚੱਲ ਇਹ ਤਾਂ ਹੋ ਜਾਊਗਾ, ਤੇ ਤੂੰ ਉਹਨੂੰ ਕਹਿਣਾ ਸੀ ਭਰ ਦੇ ਮੇਰਾ ਵੀ ਫਾਰਮ।
ਪਰ ਮੈਂ ਤੇ ਆਖਿਆ ਜਾਂਦਾ ਸਾਈਨ ਹੋਣੇ ਆ, ਸਾਈਨ ਆਪਣੇ ਹੱਥੀਂ ਕਰਨੇ ਪੈਣੇ ਆ।
ਅੱਛਾ, ਤੈਨੂੰ ਹੁਣ ਜਾਣਾ ਪੈਣਾ ਵਾ?
ਆਹੋ,
ਚੱਲ ਜਾ ਫੇਰ, ਕਰਾਇਆ ਕੋਈ ਨਹੀਂ, ਮੈਂ ਹੌਲੀ ਹੌਲੀ ਸੁੱਟਣਾ ਆਪੇ ਜਿੰਨੀ ਕੁ ਪੈਂਦੀ ਆ।
ਚਲੋ ਮੈਂ ਬਾਅਦ ਚੱਲਦਾ। ਨਵਦੀਪ ਕਿੱਥੇ ਆ?
ਆ ਵੇਖੋ ਇੱਧਰ।
ਮੇਰੀ ਗੱਲ ਸੁਣ, ਪੈਸਾ ਹੈਗਾ ਕੋਈ ਘਰ?
ਹਾਂਜੀ। ਹੈਗਾ ਵਾ 150 ਰੁਪਈਆ।
ਆ ਦਈ ਮੈਨੂੰ, ਮੈਂ ਆ ਗਿਆ ਹੁਣੇ।
ਕਿਉਂ, ਕੀ ਗੱਲ ਹੋਈ ਆ?
ਉਹ ਮੈਂ ਤੈਨੂੰ ਆਣ ਕੇ ਦੱਸਦਾ ਵਾਂ।
ਆ ਲਓ ਫੜੋ।
ਆ ਗਿਆ ਬਸ ਮੈਂ ਘੰਟੇ ਡੇਢ ਤੱਕ।
ਹਾਏ ਹਾਏ, ਇਹ ਇੰਨੀ ਛੇਤੀ ਵਿੱਚ ਕਿੱਥੇ ਚਲ ਗਏ ਨੇ? ਡੈਡੀ ਨੂੰ ਪੁੱਛਦੀ ਜਾ ਕੇ।
ਨਵਦੀਪ ਨਾਲ ਅਗਮ ਨੂੰ ਟਾਈਮ ਨਾਲ ਲੈ ਆਇਓ।
ਉਹ ਮੈਂ ਲੈ ਆਵਾਂਗਾ, ਫਿਕਰ ਨਾ ਕਰ, ਜਾ ਤੂੰ।
ਡੈਡੀ ਜੀ, ਇਹ ਕਿੱਥੇ ਗਏ ਨੇ ਇੰਨੀ ਛੇਤੀ ਛੇਤੀ ਵਿੱਚ?
ਉਹ ਪੋਤੇ ਦੇ ਨਾ ਕਿਸੇ ਯਾਰ ਦਾ ਫੋਨ ਆਇਆ ਸੀ।
ਹਾਂਜੀ।
ਕੋਈ ਨੌਕਰੀ ਨਾਕਰੀ ਦੀ ਗੱਲ ਕਰਨ ਡਿਆ ਸੀ ਉਹ।
ਚਲੋ ਜੇ ਮਿਲ ਜੇ ਤੇ ਫਿਰ ਤੇ ਬੜੀ ਵਧੀਆ ਗੱਲ ਆ, ਵਾਹਿਗੁਰੂ ਸਾਡੇ ਵੀ ਦਿਨ ਬਦਲ ਦੂਗਾ।
ਤੇ ਮੈਂ ਕਿਹਾ ਵੀ ਚੱਲ ਜਾ। ਹਾਂ, ਮੈਂ ਕਿਹਾ ਚੱਲ ਜਾ, 10 ਰੁਪਈਏ ਆਉਣਗੇ ਹੈਂ, ਤੇ ਅਸੀਂ ਮਾੜਾ ਮੋਟਾ ਘਰ ਕਰੀ ਜਾਣਾ ਵਾ।
ਹਾਂਜੀ। ਤੇ ਫਿਰ ਤੁਸੀਂ ਅਗਮ ਨੂੰ ਲੈ ਆਇਓ ਟਾਈਮ ਨਾਲ।
ਕੋਈ ਨਹੀਂ, ਮੈਂ ਲੈ ਆਉਂਗਾ, ਮੈਨੂੰ ਦੱਸਦੀ, ਮੈਂ ਆ ਕੰਮ ਡਿਆ ਵਾਂ, ਕਿਤੇ ਮੈਨੂੰ ਚੇਤਾ ਹੀ ਨਾ ਭੁੱਲ ਜੇ।
ਹਾਂਜੀ, ਕੋਈ ਨਹੀਂ, ਮੈਂ ਦੱਸ ਦਾਂਗੀ ਤੁਹਾਨੂੰ।
ਚੰਗਾ।
ਅਗਮ, ਮੈਂ ਤੇਰੇ ਹੁਣ ਕੱਪੜੇ ਬਦਲੇ ਸੀ, ਤੂੰ ਫੇਰ ਗੰਦੇ ਕਰ ਲਿਆ ਸਾਰੇ। ਆ ਵੇਖ ਕੀ ਹਾਲ ਬਣਾ ਲਿਆ ਕੋਟੀ ਦਾ। ਚੱਲ ਇੱਧਰ ਆ।
ਕਿਹੜੀ ਗੱਲੋਂ ਡਈ ਇਹਨੂੰ ਝਿੜਕਣ?
ਝਿੜਕਣਾ ਕਿਹੜੀ ਗੱਲੋਂ ਆ, ਹੁਣ ਸਕੂਲੋਂ ਆਇਆ ਵਾ, ਕੱਪੜੇ ਬਦਲੇ ਉਹ ਗੰਦੇ ਕੀਤੇ ਤੇ ਆਹ ਪਾਏ ਤੇ ਇਹ ਫੇਰ ਗੰਦੇ ਕਰ ਲਏ ਆ।
ਕੋਈ ਗੱਲ ਨਹੀਂ, ਨਿਆਣੇ ਮਿੱਟੀ 'ਚ ਇਦਾਂ ਹੀ ਕਰਦੇ ਨੇ ਖੇਡਣ ਦੇ, ਕਿਤੇ ਨਹੀਂ ਲਿਬੜ ਚੱਲੇ, ਲਿਬੜ ਜਾਣਗੇ ਤਾਂ ਆਪੀ।
ਖੇਡਣ ਦੀ ਨਹੀਂ ਕੋਈ ਗੱਲ ਹੈਗੀ, ਕਿੰਨੇ ਕੁ ਕੱਪੜੇ ਚੇਂਜ ਕਰਨੇ ਆ ਇਹਦੇ।
ਉਹ ਕੋਈ ਗੱਲ ਨਹੀਂ ਆ, ਸ਼ਾਮਾਂ ਤੱਕ ਅਸੀਂ ਸੁੱਟਦੇ ਨਹੀਂ ਐ।
ਚੱਲ ਠੀਕ ਹੈ ਫਿਰ। ਤੇ ਜਿੱਧਰ ਤੁਸੀਂ ਗਏ ਹੋ?
ਫਾਰਮ ਦੇ ਆਏ ਆ ਭਾਰਾ ਤੇ ਮੈਨੂੰ ਲੱਗਦਾ ਗੱਲ ਬਣ ਜਾਣੀ।
ਚੱਲ ਚੰਗਾ ਸਗੋਂ ਜੇ ਬਣ ਜਾਏਗੀ ਤੇ।
ਉਹ ਵੀ ਮੁੰਡੇ ਉੱਥੇ ਥੋੜੇ ਹਾਂ ਸੀ।
ਠੀਕ ਆ।
ਹੂੰ।
ਤੇ ਕਿੰਨੇ ਕੁ ਪੈਸੇ ਪੂਸੇ ਕਹਿੰਦੇ ਨੇ?
ਇਹ ਆ ਵੀ ਹੁਣ ਜੇ ਕੰਮ ਬਣਿਆ ਤੇ ਫੇਰ ਹੀ ਏ। ਤਨਖਾਹ ਜਿਹੜੀ ਇਹ ਮਹੀਨੇ ਦੀ ਕੋਈ 17-18 ਹਜ਼ਾਰ ਰੁਪਇਆ ਮਿਲ ਜਾਣੀ ਕਰਨੀ ਆਪਾਂ।
ਲੈ ਪਿੰਦਰ, ਫਿਰ ਤੇ ਬੜੀ ਵਧੀਆ ਗੱਲ ਆ, ਜੇ ਕੰਮ ਬਣ ਜੇ ਨਾ ਤੇ ਸਾਡੇ ਵੀ ਘਰ ਦਾ ਸਰਕਲ ਚੱਲ ਜੂਗਾ।
ਉਹ ਜੇ ਬਣੇ ਗੱਲ ਤੇ ਫੇਰ ਆ।
ਚਲ ਕੋਈ ਗੱਲ ਨਹੀਂ, ਤੁਸੀਂ ਐਵੇਂ ਨਾ ਸੋਚੀ ਜਾਓ, ਜੇ ਬਣੇਗਾ ਤੇ ਫਿਰ ਤੁਸੀਂ ਇਹ ਸੋਚੋ ਵੀ ਬਣ ਜੇ, ਵਾਹਿਗੁਰੂ ਗਾੜੀ ਹੱਥ ਜੋੜੋ।
ਆਹੋ ਚਲੋ ਵਧੀਆ, ਉੱਦਾਂ ਵੀ ਕੰਮ ਜਿਹੜਾ ਵਾ ਚਲੋ ਵਧੀਆ ਠੀਕ ਆ ਸਾਡੇ ਲਈ ਹੈ, ਉੱਦਾਂ ਭਾਰਾ ਵਾ ਤੇ ਪੈਸੇ ਵੀ ਉੱਦਾਂ ਵਧੀਆ ਬਣੀ ਜਾਣੇ ਆ।
ਚਲ ਕੋਈ ਗੱਲ ਨਹੀਂ, ਫਿਰ ਕੰਮ ਤੇ ਕਰਨਾ ਹੀ ਪੈਣਾ ਔਖੇ ਸੌਖੇ ਹੋ ਕੇ।
ਹੂੰ। ਤੇ ਪਰਸੋਂ ਤੱਕ ਪਤਾ ਲੱਗ ਹੀ ਜਾਣਾ।
ਚਲੋ ਮੈਂ ਤੇ ਕਹਿ।
ਉੱਦਾਂ ਨਾ ਫਾਰਮ ਜਿਹੜੇ ਆ ਫਾਰਮੈਲਿਟੀ ਕੀਤੀ ਆਪਣਾ ਵੀ ਆਹ ਬੰਦੇ ਆਏ ਨੇ।
ਅੱਛਾ ਅੱਛਾ, ਠੀਕ ਹੈ।
ਹੂੰ। ਤੇ ਚੱਲ ਕੋਈ ਨਹੀਂ, ਖੇਡਣ ਦੇ ਉਹਨੂੰ, ਆ ਜਾ ਐਵੇਂ ਨਾ ਉਹਨੂੰ ਪਾ।
ਮੰਮੀ, ਕੀ ਕਰਨ ਡੇ ਆ?
ਹਾਂ ਪੁੱਤ। ਕੁਛ ਨਹੀਂ ਕਰਨਾ ਕੀ ਆ, ਵਿਹਲੀ ਬੈਠੀ ਸੀ ਮੈਂ।
ਅੱਛਾ, ਮੇਰੀ ਗੱਲ ਸੁਣੋ, ਅੱਗੇ ਆਪਾਂ ਕਿੰਨਾ ਚੱਲ ਜੁਲ ਜਾਂਦੇ ਸੀ ਸ਼ਾਪਿੰਗ ਕਰਨ, ਤੇ ਹੁਣ ਆਪਾਂ ਕਦੀ ਕਿਤੇ ਗਏ ਹੀ ਨਹੀਂ, ਕਿੰਨੇ ਹੀ ਦਿਨ ਹੋ ਗਏ ਆ।
ਹਾਂ।
ਤੇ ਚੱਲੀਏ ਆਪਾਂ? ਤੁਸੀਂ ਪਰਮ ਨੂੰ ਕਹੋ ਤਾਂ, ਹੁਣ ਤਾਂ ਨਾਂ ਹੀ ਨਹੀਂ ਲੈਂਦੇ ਵੀ ਹਾਂ ਚੱਲ ਜਾਓ ਤੁਸੀਂ।
ਚੱਲ ਕੋਈ ਗੱਲ ਨਹੀਂ ਪੁੱਤ, ਜੇ ਤੇਰਾ ਜੀ ਕਰਦਾ ਵਾ ਨਾ ਤੇ ਮੈਂ ਕਹਿ ਦਿੰਨੀ ਆ ਪਰਮ ਨੂੰ ਤੇ ਚੱਲ ਜਾ, ਨਾਲੇ ਗਰਮੀ ਆਉਣ ਡਈ ਆ ਹੈ, ਤੇ ਸੂਟ ਸਾਟ ਲੈ ਆ ਆਪਣੇ ਜਾ ਕੇ।
ਆਹੋ, ਸੂਟ ਵੀ ਲੈਣ ਵਾਲੇ, ਥੋੜਾ ਜਿਹਾ ਘਰ ਦਾ ਸਮਾਨ ਵੀ ਲੈ ਕੇ ਆਉਣ ਵਾਲਾ ਵਾ। ਮੈਂ ਕਿਹਾ ਚੱਲ ਲੈ ਆਉਂਦੇ ਆ ਹੁਣ ਜਾ ਕੇ।
ਚੱਲ ਕੋਈ ਗੱਲ ਨਹੀਂ, ਜਾਂ ਆਵਾਜ਼ ਮਾਰ ਉਹਨੂੰ, ਇਹਨੂੰ ਮੈਂ ਸਮਝਾਉਣੀ ਆ ਨਾ। ਹੈ।
ਕੋਈ ਨਹੀਂ, ਮੈਂ ਕਹਿੰਦੀ ਆ, ਤੁਸੀਂ ਕਹਿ ਦਿਓ ਕਿ ਹੁਣ ਚੱਲ ਜਾਣ ਨਾਲ।
ਕੋਈ ਗੱਲ ਨਹੀਂ, ਮੈਂ ਕਹਿ ਦਿੰਨੀ ਆ।
ਇਹਦਾ ਤਾਂ ਵਿਚਾਰੇ ਦਾ ਜੀ ਕਰਦਾ ਹੀ ਆ ਨਾ ਜਾਣ ਨੂੰ, ਪਰਮ ਵੀ ਨਾ ਆਪਣੇ ਕੰਮ 'ਚ ਇੰਨਾ ਜ਼ਿਆਦਾ ਫਸ ਗਿਆ ਵਾ ਨਾ ਵੀ ਉਹਨੂੰ ਹੋਰ ਕਿਸੇ ਦੀ ਖਬਰ ਹੀ ਨਹੀਂ ਰਹਿ ਗਈ ਵੀ ਹੋਰ ਕਿਸੇ ਨੂੰ ਵੀ ਜ਼ਰੂਰਤ ਹੈਗੀ ਆ। ਕੋਈ ਨਹੀਂ ਆਉਂਦਾ ਵਾ ਤੇ ਫਿਰ ਸਮਝਾਉਣੀ ਇਹਨੂੰ।
ਹਾਂਜੀ ਮੰਮੀ ਦੱਸੋ।
ਇੱਥੇ ਬਹਿ ਜਾ ਪੁੱਤ, ਦੱਸਣੀ ਆ ਤੈਨੂੰ ਮੈਂ। ਨਹੀਂ ਤੈਨੂੰ ਕੋ ਆਲੇ ਦੁਆਲੇ ਦੀ ਵੀ ਖਬਰ ਹੈਗੀ ਆ? ਇੰਨਾ ਜ਼ਿਆਦਾ ਕੰਮ 'ਚ ਖੁੱਭ ਗਿਆ ਨਾ ਤੂੰ।
ਮੰਮੀ ਹੁਣ ਤੁਹਾਨੂੰ ਮੈਂ ਕੀ ਦੱਸਾਂ, ਕੰਮ ਨਵਾਂ ਨਵਾਂ ਵਾ, ਥੋੜ੍ਹੀ ਜਿਹੀ ਸਿਰਦਰਦੀ ਜ਼ਿਆਦੀ ਆ, ਹੋਰ ਨਹੀਂ ਗੱਲ ਕੋਈ ਵੀ।
ਭਾਵੇਂ ਜਿੱਦਾਂ ਮਰਜ਼ੀ ਆ ਨਾ, ਆਪਣੇ ਘਰ ਵੱਲ ਵੀ ਧਿਆਨ ਦਈਦਾ ਹੁੰਦਾ, ਠੀਕ ਆ ਨਾ? ਹੁਣ ਜੱਸ ਵੱਲ ਵੇਖ, ਗਰਮੀ ਆਉਣ ਡਈ ਆ, ਹੁਣ ਉਹਦਾ ਵੀ ਦਿਲ ਕਰਦਾ ਮੈਂ ਸੂਟ ਸਾਟ ਲੈ ਕੇ ਆਵਾਂ ਨਵੇਂ, ਤੇ ਤੂੰ ਤੇ ਆਪਣੇ ਕੰਮ ਵੱਲ ਹੀ ਵੜ ਗਿਆ ਵਾ ਬਸ, ਤੈਨੂੰ ਧਿਆਨ ਹੀ ਨਹੀਂ ਹੈਗਾ ਹੋਰ ਕਿਤੇ।
ਮੰਮੀ ਨਵਾਂ ਵਾ ਨਾ ਕੰਮ, ਗੱਲ ਹੋਰ ਕੋਈ ਨਹੀਂ। ਪਹਿਲਾਂ ਤਾਂ ਇੱਥੇ ਹੀ ਧਿਆਨ ਦਿੰਦਾ ਸੀ, ਹੁਣ ਮੈਂ ਕਿੱਥੇ ਜਾਂਦਾ ਸੀ।
ਚੱਲ ਕੋਈ ਨਹੀਂ, ਹੁਣ ਮੇਰੀ ਗੱਲ ਸੁਣ, ਉਹਨੂੰ ਨਾਲ ਲੈ ਜਾ ਸ਼ਹਿਰ, ਨਾਲੇ ਨਾ ਰਸੋਈ ਦੀਆਂ ਕੁਝ ਚੀਜ਼ਾਂ ਲਿਆਉਣ ਵਾਲੀਆਂ ਵਾ ਤੇ ਨਾਲੇ ਸੂਟ ਸਾਟ ਲੈ ਦੇ ਦੋ ਤਿੰਨ ਨੂੰ, ਠੀਕ ਆ ਨਾ?
ਹਾਂਜੀ ਮੰਮੀ ਜੀ ਮੇਰੀ ਗੱਲ ਸੁਣੋ, ਅੱਜ ਦੀ ਨਹੀਂ ਜੇ ਮੇਰਾ ਟਾਈਮ, ਠੀਕ ਹੈ ਨਾ, ਫੇਰ ਕਿਸੇ ਦਿਨ ਚੱਲ ਜਾਂਗਾ।
ਮੰਮੀ ਇਹਨਾਂ ਦਾ ਟਾਈਮ ਹੁੰਦਾ ਕਿੱਦਣ ਵਾ? ਇੰਨੀ ਵਾਰੀ ਮੈਂ ਇਹਨਾਂ ਨੂੰ ਕਿਹਾ ਵਾ ਕਿ ਸਕੂਟਰੀ ਲੈ ਦਿਓ ਸਾਨੂੰ, ਅਸੀਂ ਦੋਵੇਂ ਜਾਣੀਆਂ ਚੱਲ ਜਿਆ ਕਰੀਏ, ਉਹ ਵੀ ਨਹੀਂ ਤੁਸੀਂ ਗੱਲ ਮੰਨਦੇ ਹੈਗੇ।
ਮੰਮੀ ਮੇਰੀ ਗੱਲ ਸੁਣੋ, ਜੇ ਮੈਂ ਇਹਨੂੰ ਲੈ ਤੀ ਨਾ ਸਕੂਟਰੀ, ਇਹਨੂੰ ਤੇ ਚਲਾਉਣੀ ਨਹੀਂ ਆਉਂਦੀ। ਮੰਮੀ ਮੈਨੂੰ ਲੱਗਦਾ ਡਰ, ਇਹਨੂੰ ਚਲਾਉਣੀ ਨਹੀਂ ਆਉਂਦੀ, ਐਵੇਂ ਮਾਰੂਗੀ ਕਿਸੇ 'ਚ।
ਚੱਲ ਕੋਈ ਨਹੀਂ ਪੁੱਤ, ਦੁਨੀਆ ਸਾਰੀ ਲਈ ਫਿਰਦੀ ਆ, ਤਾਂ ਕੀ ਆ, ਸਿੱਖ ਲੈਣੀ ਉਹਨੇ।
ਨਾਲੇ ਕੋਈ ਚੀਜ਼ ਫੜਾਉਂਗੇ ਤਾਂ ਫੇਰ ਹੀ ਆਊਗੀ, ਏਦਾਂ ਕਿੱਦਾਂ ਆ ਜਾਊਗੀ? ਮੈਂ ਆਪਣੇ ਘਰ ਵੀ ਤਾਂ ਚਲਾਉਂਦੀ ਰਹੀ ਪਿੱਛੇ ਪੇਕਿਆਂ ਦੇ, ਤੇ ਇੱਥੇ ਵੀ ਲੈ ਕੇ ਦੋਗੇ ਤਾਂ ਫੇਰ ਹੀ ਆ।
ਆਹੋ
ਕੋਈ ਗੱਲ ਨਹੀਂ, ਜੇ ਜ਼ਿਆਦਾ ਹੀ ਹੈ ਨਾ ਤੁਹਾਨੂੰ ਇੱਕ ਗੱਡੀ ਲੈ ਲੈਂਦੇ ਹੋਰ ਤੇ ਡਰਾਈਵਰ ਰੱਖ ਲੈਂਦੇ।
ਲੈ ਦੱਸ ਨਾ, ਮੈਨੂੰ ਇੱਕ ਗੱਲ ਦੱਸ ਵੀ ਜਿਹੜੇ ਡਰਾਈਵਰ ਦੇ ਪੰਗੇ ਲੈਣੇ ਆ, ਤੂੰ ਨਹੀਂ ਹਟਣਾ ਜਾ ਸਕਦਾ?
ਮੰਮੀ ਜੀ ਮੇਰਾ ਨਹੀਂ ਹੈਗਾ ਟਾਈਮ, ਤੁਸੀਂ ਸਮਝਦੇ ਕਿਉਂ ਨਹੀਂ ਗੱਲ ਨੂੰ?
ਦੱਸ ਇਹਦਾ ਟਾਈਮ ਭਲਾ ਕਦੋਂ ਲੱਗਣਾ?
ਉਹੀ ਤਾਂ ਗੱਲ ਵਾ, ਜਦੋਂ ਪੁੱਛ ਲਓ ਮੇਰਾ ਨੀ ਟਾਈਮ, ਮੇਰਾ ਨੀ ਟਾਈਮ, ਦੇਖ ਲਓ ਕਿੱਦਾਂ ਕਰਦੇ ਆ।
ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਬਾਹਰ ਚੱਲ ਜਿਓ।
ਕੀ ਫਾਇਦਾ ਵਾ ਇੰਨੀ ਕਮਾਈ ਕਰਨ ਦਾ ਜਦੋਂ ਕੋਈ ਸ਼ੌਂਕ ਹੀ ਨਹੀਂ ਪੂਰਾ ਕਰਨਾ ਹੈਗਾ? ਹਰ ਵੇਲੇ ਕੰਮ ਹੀ ਕੰਮ, ਕਿਤੇ ਲੈ ਕੇ ਵੀ ਨਹੀਂ ਜਾਂਦੇਗੇ ਹੁਣ ਤਾਂ।
ਚੱਲ ਪੁੱਤ ਕੀ ਕਰ ਸਕਦੇ ਆ ਹੁਣ, ਉਹਦਾ ਇਰਾਦਾ ਇਹ ਆ ਕਿ ਨਵਾਂ ਨਵਾਂ ਕੰਮ ਵਾ ਹੈ ਤੇ ਚੱਲ ਵਧੀਆ ਤਰੀਕੇ ਨਾਲ ਚੱਲ ਹੀ ਪਵੇ। ਤੂੰ ਫਿਕਰ ਕਾਹਨੂੰ ਕਰਨੀ ਆ, ਤੇਰੇ ਡੈਡੀ ਨੂੰ ਲੈ ਜਾਂਗੇ ਨਾਲ, ਠੀਕ ਆ ਨਾ? ਨਾਲੇ ਘੁੰਮ ਫਿਰ ਕੇ ਆਵਾਂਗੇ, ਨਾਲੇ ਖਾ ਪੀ ਕੇ ਆਵਾਂਗੇ ਬਾਹਰੋਂ। ਰਹਿਣ ਦੇ ਇਹਨੂੰ ਤੂੰ, ਠੀਕ ਆ? ਹੋ ਤੂੰ ਤਿਆਰ, ਕੋਈ ਗੱਲ ਨੀ, ਉਹਨੇ ਤੁਰ ਹੀ ਪੈਣਾ ਮੇਰੇ ਨਾਲ, ਮੈਨੂੰ ਪਤਾ ਵਾ।
ਚਲੋ ਪੁੱਛ ਲਓ ਫਿਰ ਡੈਡ ਨੂੰ ਤੁਸੀਂ।
ਹੋ ਜਾ ਤਿਆਰ ਤੂੰ।
ਚਲੋ ਠੀਕ।
ਮੇਰੀ ਗੱਲ ਸੁਣੋ। ਹਾਂ, ਆਹ ਤੁਹਾਡਾ ਜਿਹੜਾ ਮੁੰਡਾ ਵਾ ਨਾ, ਕੁਝ ਜ਼ਿਆਦਾ ਨਹੀਂ ਬਿਜ਼ੀ ਹੋ ਗਿਆ ਕੰਮ ਵਿੱਚ?
ਹਾਂਜੀ ਹਾਂਜੀ। ਆਹੋ। ਚੱਲ ਉਹਨੂੰ ਕੰਮ ਧੰਦਾ ਹੋਣਾ ਕੋਈ ਨਾ ਕੋਈ।
ਚੱਲ ਕੰਮ ਧੰਦਾ ਤੇ ਮੈਂ ਸਮਝਨੀ ਆ, ਪਰ ਇਹ ਥੋੜੀ ਗੱਲ ਵਾ ਵੀ ਆਪਣੇ ਪਰਿਵਾਰ ਵੱਲ ਵੀ ਧਿਆਨ ਦਿਓ। ਹੁਣ ਜਿਹੜੀ ਵਿਆਹੀ ਆ ਇਹਦੇ ਨਾਲ, ਇਹਦੇ ਰਲ ਲੱਗੀ ਆ, ਉਹਨੂੰ ਉਹਦੇ ਦਿਲ 'ਚ ਵੀ ਚਾਰ ਰੀਝਾਂ ਹੈਗੀਆਂ ਵਾ, ਉਹਦਾ ਵੀ ਜੀਅ ਕਰਦਾ ਕਿਤੇ ਮੈਂ ਵੀ ਬਾਜ਼ਾਰ ਜਾਵਾਂ, ਕਿਤੇ ਘੁੰਮਾਂ ਫਿਰਾਂ, ਕਿਤੇ ਕੱਪੜਾ ਲੀੜਾ ਲਵਾਂ। ਇਹਨੇ ਤਾਂ ਸਾਰੇ ਚਾਅ ਮਾਰਤੇ ਉਹਦੇ ਵਿਚਾਰੀ ਦੇ।
ਹੁਣ ਹੋਇਆ ਕੀ, ਗੱਲ ਦੱਸ ਨਾ।
ਹੋਣਾ ਕੀ ਆ, ਉਹ ਮੈਨੂੰ ਕਹਿਣ ਡਈ ਸੀ ਮੰਮੀ ਕੋਹ ਰਸੋਈ ਦਾ ਸਮਾਨ ਲਿਆਉਣ ਵਾਲਾ ਵਾ, ਕੋਹ ਨਾ ਹੁਣ ਗਰਮੀ ਆ ਗਈ ਤੇ ਮੈਂ ਕੱਪੜੇ ਲੈਣੇ ਆ।
ਹੈਂ?
ਤੇ ਮੈਂ ਆਵਾਜ਼ ਮਾਰੀ ਇਹਨੂੰ, ਮੈਂ ਕਿਹਾ ਚੱਲ ਤੂੰ ਉਹਦੇ ਨਾਲ ਚੱਲ ਜਾ, ਤੇ ਸਾਫ਼ ਜਵਾਬ ਦੇਤਾ ਠੋਕ ਕੇ, ਮੈਂ ਨਹੀਂ ਜਾ ਸਕਦਾ, ਮੇਰਾ ਤੇ ਕੰਮ ਹੀ ਬੜਾ ਵਾ।
ਮੈਂ ਕੱਲ ਬਾਜ਼ਾਰ ਗਿਆ ਸੀ, ਤੁਹਾਨੂੰ ਦੋਵਾਂ ਜਣਿਆਂ ਨੂੰ ਪੁੱਛ ਕੇ ਗਿਆ ਵਾਂ, ਜੇ ਕੋਈ ਸਮਾਨ ਆ ਤੇ ਮੰਗਵਾਉਣਾ ਤੇ ਦੱਸ ਦੋ।
ਪਤਾ ਕੀ ਗੱਲ ਵਾ, ਕੁਛ ਚੀਜ਼ਾਂ ਤੁਹਾਡੇ ਲਿਆਉਣ ਵਾਲੀਆਂ ਹੁੰਦੀਆਂ ਤੇ ਕੁਛ ਚੀਜ਼ਾਂ ਸਾਡੀ ਵੀ ਮਰਜ਼ੀ ਹੁੰਦੀ ਆ।
ਉਹ ਤੁਸੀਂ ਯਾਰ ਪਰਚੀ ਲਿਖ ਦੇਣੀ ਸੀ ਨਾ।
ਉਹ ਨਹੀਂ ਬਾਬਾ, ਕਈ ਚੀਜ਼ਾਂ ਹੁੰਦੀਆਂ ਰਸੋਈ ਦੀਆਂ ਜਿਹੜੀਆਂ ਆਪ ਵੇਖ ਕੇ ਲਈਦੀਆਂ ਵਾ, ਤੁਹਾਨੂੰ ਨਹੀਂ ਪਤਾ ਲੱਗਦਾ, ਮੰਨਿਆ ਕਰੋ ਇਹ ਗੱਲ ਨੂੰ।
ਤੇ ਹੁਣ ਫਿਰ ਸ਼ਹਿਰ ਜਾਣਾ ਵਾ?
ਹੁਣ ਤੁਸੀਂ ਇਦਾਂ ਕਰੋ, ਸਾਨੂੰ ਨੌ ਸੱਸ ਨੂੰ ਲੈ ਜਾਓ ਹਾਂ ਸ਼ਹਿਰ। ਚਲੋ ਵੀ ਨਿਆਣੀ ਆਪਣੇ ਕੱਪੜਾ ਜਿਹੜਾ ਲੈ ਲੂਗੀ, ਨਾਲੇ ਕੁਛ ਖਵਾ ਲਿਆਵਾਂਗੇ ਉਹਨੂੰ, ਉਹਦਾ ਵੀ ਮਨ ਹੋਰ ਦਾ ਹੋਰ ਹੋ ਜਾਊਗਾ। ਠੀਕ ਵਾ ਨਾ?
ਚਲੋ ਵੇਖ ਲਓ।
ਚੱਲ ਤੁਸੀਂ ਵੀ ਤਿਆਰ ਹੋਏ ਜੇ ਤੇ ਕੱਪੜੇ ਆਪਾਂ ਵੀ ਦੋਵਾਂ ਜਣੀਆਂ ਪਾਏ ਆ।
ਤੇ ਉਹ ਹੁਣ ਕਿੱਥੇ ਗਿਆ ਵਾ?
ਚੱਲ ਗਿਆ ਆਪਣੇ ਕੰਮ, ਕੀ ਪਤਾ ਕੀ ਕਰਦਾ ਫਿਰਦਾ ਵਾ।
ਚਲੋ ਫਿਰ ਉਹਨੂੰ ਕਹਿ ਨਾਲ ਫਿਰ ਹੈਂ।
ਚੱਲ ਗਏ ਫਿਰ।
ਚਲੋ ਚਲੋ।
ਚਲ ਮੈਂ ਮਾਰਨੀ ਮਾਰ ਜੱਸ ਨੂੰ।
ਮਾਰ ਮਾਰ ਵਾ ਚਲ।